ਲੋਕ ਵਿਰੋਧੀ ਕਾਨੂੰਨ ਵਾਪਸ ਲਓ। ਏਕਤਾ ਜਿੰਦਾਬਾਦ।
ਕੇਂਦਰ ਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਦਾ ਇਸ਼ੂ ਇਹ ਸੀ, ਸਾਰੀਆਂ ਜਥੇਬੰਦੀਆਂ ਸੀ ਜਮਹੂਰੀਅਤ ਦੀਆਂ, ਕਿ ਡੈਮੋਕ੍ਰੇਸੀ ਨੂੰ ਖਤਰਾ ਹੈ। ਜਿਹੜੇ ਤਿੰਨ ਨਵੇਂ ਕਾਨੂੰਨ ਜਿਹੜੇ ਹੈ ਉਹ ਲਾਗੂ ਕੀਤੇ ਗਏ ਅੱਜ, ਉਹ ਕਾਨੂੰਨ ਜਿਹੜੇ ਲਾਗੂ ਨਹੀਂ ਹੋਣੇ ਚਾਹੀਦੇ, ਉਹਦੇ 'ਚ ਕਾਫੀ ਕਮੀਆਂ ਨੇ, ਉਹ ਉਹਨਾਂ ਦਾ ਇਹ ਕਹਿਣਾ ਹੈ। ਤੇ ਬਾਕੀ ਇੱਕ UAPA ਦਾ ਪਰਚਾ ਜਿਹੜਾ ਹੋਣ ਜਾ ਰਿਹਾ, ਰਾਈਟਰ ਨੇ ਅਰੁੰਧਤੀ ਰਾਏ, ਉਹਨਾਂ ਤੇ ਨਹੀਂ ਹੋਣਾ ਚਾਹੀਦਾ ਪਰਚਾ। ਇਸ ਤਰ੍ਹਾਂ ਦੇ ਉਹਨਾਂ ਦਾ ਮੰਗ ਪੱਤਰ ਸੀ, which will be sent to honourable President of the country. ਠੀਕ ਹੈ, ਉਹਨਾਂ ਨੂੰ ਭੇਜ ਦਿੱਤਾ ਜਾਏ।
ਮੈਂ ਜੀ ਹਰਜਿੰਦਰ ਸਿੰਘ, ਪ੍ਰਧਾਨ Moulder and Steel Worker Union Ludhiana. ਅਸੀਂ ਜੀ ਅੱਜ ਜਮਹੂਰੀ ਅਧਿਕਾਰ ਸਭਾ ਪੰਜਾਬ ਤੇ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਸੱਦੇ ਤੇ ਪੰਜਾਬ ਦੀਆਂ 3 ਦਰਜਨ ਦੇ ਕਰੀਬ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਜਮਹੂਰੀ ਜਥੇਬੰਦੀਆਂ ਦੇ ਸੱਦੇ ਤੇ ਅੱਜ ਲੁਧਿਆਣੇ 'ਚ ਤਹਿਸੀਲ ਜ਼ਿਲ੍ਹਾ ਪੱਧਰ ਦੇ ਉੱਤੇ ਅਸੀਂ ਇੱਥੇ ਮਿੰਨੀ ਸੈਕਟਰੀ 'ਚ ਧਰਨਾ ਦੇ ਰਹੇ ਹਾਂ। ਧਰਨਾ ਇਸ ਗੱਲ ਦੇ ਖਿਲਾਫ ਆ ਕਿ ਜਿਹੜੇ UAPA ਦੇ ਤਹਿਤ ਮੋਦੀ ਸਰਕਾਰ ਵੱਲੋਂ ਅਰੁੰਧਤੀ ਰਾਏ ਤੇ ਸ਼ੇਖ ਸ਼ੌਕਤ ਹੁਸੈਨ, ਉਹ ਜੋ ਪ੍ਰੋਫੈਸਰ ਬੁੱਧੀਜੀਵੀ ਨੇ, ਉਹਨਾਂ ਨੂੰ UAPA ਤਹਿਤ ਦੁਬਾਰਾ ਕੇਸ ਬੰਦ ਕਰਕੇ ਜੇਲ੍ਹ 'ਚ ਬੰਦ ਕਰਨ ਦੀ ਸਾਜ਼ਿਸ਼ ਆ, ਇਹਦੇ ਖਿਲਾਫ ਆ। ਤੇ 1 ਜੁਲਾਈ ਤੋਂ ਅੱਜ ਤੋਂ ਜੋ ਫੌਜਦਾਰੀ ਉਹ ਨਵੇਂ ਤਿੰਨ ਕਾਨੂੰਨ ਨੇ ਜਿਹੜੇ ਕਿ ਪੁਲਿਸ ਨੂੰ ਪੂਰੇ ਅਧਿਕਾਰ ਦਿੰਦੇ ਨੇ, ਜਿਹੜੇ ਜੁਡੀਸ਼ੀਅਲ ਨੂੰ ਖਾਰਜ ਕਰਦੇ ਆ, ਉਹਦੇ ਖਿਲਾਫ ਅਸੀਂ ਉਹ ਕਾਲੇ ਕਾਨੂੰਨਾਂ ਦੀਆਂ ਪਰਚੀਆਂ ਫੂਕਣੀਆਂ ਨੇ ਤੇ ਮੰਗ ਕਰਨੀ ਆ ਪ੍ਰਸ਼ਾਸਨ ਤੋਂ, ਰਾਸ਼ਟਰਪਤੀ ਤੋਂ ਕਿ ਅਸੀਂ ਜਿਹੜੇ ਬੁੱਧੀਜੀਵੀਆਂ ਤੇ ਜਾਬਰ ਹੱਥ ਪਿੱਛੇ ਰੱਖੋ, UAPA ਵਰਗੇ ਹੋਰ ਕਾਲੇ ਕਾਨੂੰਨ ਜੋ ਹੱਕੀ ਅੰਦੋਲਨ ਨੂੰ ਕੁਚਲਦੇ ਨੇ ਉਹ ਵਾਪਸ ਲਵੋ, ਲੋਕਾਂ ਦੇ ਜਮਹੂਰੀ ਹੱਕ ਬਹਾਲ ਕਰੋ। ਇਹਦੇ ਸੰਬੰਧ ਅਸੀਂ ਮੰਗ ਪੱਤਰ ਦਿੱਤਾ ਜਾਣਾ। ਅੱਜ ਸਨਅਤੀ ਮਜ਼ਦੂਰ ਵੀ, ਕਿਸਾਨ ਵੀ ਜਿਹੜੇ ਸਰਕਾਰ ਦੀਆਂ ਨਵੀਆਂ ਆਰਥਿਕ ਨੀਤੀਆਂ ਦੇ ਸਤਾਏ ਹੋਏ ਨੇ, ਕੋਈ ਜ਼ਮੀਨ ਪ੍ਰਾਪਤੀ ਲਈ ਲੜ ਰਿਹਾ, ਕੋਈ ਜ਼ਮੀਨ ਬਚਾਉਣ ਲਈ ਲੜ ਰਿਹਾ, ਮਜ਼ਦੂਰ ਲੇਬਰ ਕਾਨੂੰਨ ਲਾਗੂ ਕਰਾਉਣ ਲਈ ਲੜ ਰਹੇ ਨੇ, ਇਹਨਾਂ ਲਈ ਛਾਂਟੀਆਂ ਹੋ ਰਹੀਆਂ ਨੇ, ਰੁਜ਼ਗਾਰ ਸੁਰੱਖਿਆ ਲਈ ਲੜ ਰਹੇ ਨੇ। ਅੱਜ ਉਹ ਕਾਲੇ ਕਾਨੂੰਨ ਜਿਹੜੇ ਨਵੀਂ ਨੀਤੀਆਂ ਦੇ ਨਾਂ ਤੇ ਨੇ, ਉਹਦਾ ਵੀ ਵਿਰੋਧ ਕਰਦੇ ਆ ਤੇ ਉਹਨਾਂ ਦੇ ਹੱਕੀ ਅੰਦੋਲਨਾਂ ਨੂੰ, ਹੱਕ ਦੀ ਆਵਾਜ਼ ਨੂੰ ਕੁਚਲਣ ਵਾਸਤੇ ਜੋ ਇਹ ਸਰਕਾਰ ਨੇ ਨਵੇਂ ਫੌਜਦਾਰੀ ਕੇਸ ਕੇ ਮੜ੍ਹੇ ਨੇ, ਇਹਦਾ ਵੀ ਅਸੀਂ ਵਿਰੋਧ ਕਰਦੇ ਹਾਂ। ਅਸੀਂ ਆਪੋ ਆਪਣੇ ਤੌਰ ਦੇ ਫਰੰਟਾਂ ਤੇ ਵੀ ਤੇ ਸਾਂਝੇ ਤੌਰ ਤੇ ਵੀ ਲੜਾਈ ਨੂੰ ਤੇਜ਼ ਕਰਾਂਗੇ। 21 ਤਰੀਕ ਨੂੰ ਇਹਨਾਂ ਜਥੇਬੰਦੀਆਂ ਦੇ ਸੱਦੇ ਤੇ ਜਲੰਧਰ ਦੇ ਵਿੱਚ ਇੱਕ ਭਾਰੀ ਕਨਵੈਨਸ਼ਨ ਤੇ ਮੁਜ਼ਾਹਰਾ ਹੋਊ ਤੇ ਲੋਕਾਂ ਨੂੰ ਤਿਆਰੀ ਵਾਸਤੇ ਇੱਕ ਅਸੀਂ ਦੁਵਰਕੀ ਜਾਰੀ ਕਰਾਂਗੇ ਤਾਂ ਕਿ ਅਸੀਂ ਵਿਸ਼ਾਲ ਲਹਿਰ ਬਣਾਈਏ, ਵੱਡੇ ਅੰਦੋਲਨ ਦੀ ਤਿਆਰੀ ਕਰੀਏ।
ਮੈਂ ਹਰਨੇਕ ਸਿੰਘ ਗੁੱਜਰਵਾਲ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਲੁਧਿਆਣਾ ਹੈੱਡਕੁਆਟਰ ਦੇ ਉੱਤੇ ਜਿਹੜੇ ਕੇਂਦਰ ਦੀ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਮੁਜ਼ਾਹਰਾ ਕਰਨ ਵਾਸਤੇ ਪਹੁੰਚੇ ਹਾਂ। ਤੇ ਇਹ ਕਾਨੂੰਨ ਸਾਡੀ ਸਮਝਦਾਰੀ ਇਹ ਬਣਦੀ ਆ ਵੀ ਇਹ ਕਾਨੂੰਨ ਨੇ ਜਿਹੜੇ ਇਹ ਲੋਕਾਂ ਦੇ ਹਿੱਤਾਂ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਨਹੀਂ ਲਾਗੂ ਕੀਤੇ ਜਾ ਰਹੇ। ਅਸਲ ਦੇ ਵਿੱਚ ਇਹ ਜਿਹੜੀਆਂ ਸਾਮਰਾਜੀ ਨੀਤੀਆਂ ਨੇ, ਅਡਾਨੀਆਂ ਅੰਬਾਨੀਆਂ ਦੇ ਪੱਖ ਦੀਆਂ ਨੀਤੀਆਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਜੋ ਲੋਕ ਰੋਹ ਆ, ਜੋ ਲੋਕਾਂ ਦੇ ਵਿੱਚ ਗੁੱਸਾ ਵਾ, ਉਹਨੂੰ ਰੋਕਣ ਵਾਸਤੇ ਕਾਨੂੰਨ ਬਣਾ ਕੇ ਛੋਟੇ ਅਧਿਕਾਰੀਆਂ ਦੇ ਹੱਥ ਦੇ ਵਿੱਚ ਕਾਨੂੰਨ ਨੂੰ ਦਿੱਤਾ ਜਾ ਰਿਹਾ, ਤਾਂ ਕਿ ਜਿਹੜੇ ਸੰਘਰਸ਼ੀਲ ਆਗੂ ਨੇ ਉਹਨਾਂ ਦੇ ਉੱਤੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਸਕੇ ਤੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ। ਅਸੀਂ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਤੇ ਸਾਂਝੀਆਂ ਜਨਤਕ ਜਥੇਬੰਦੀਆਂ ਦੇ ਜਿਹੜੇ ਮੋਰਚੇ ਬਣੇ ਨੇ ਉਹਨਾਂ ਵੱਲੋਂ ਇਹਨਾਂ ਕਾਨੂੰਨਾਂ ਦੀ ਜਿੱਥੇ ਸਖਤ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲਾਗੂ ਹੋਣ ਤੋਂ ਰੋਕਣ ਦੇ ਵਾਸਤੇ ਪਿੰਡ-ਪਿੰਡ ਜਾ ਕੇ, ਮੁਹੱਲੇ-ਮੁਹੱਲੇ ਵਿੱਚ ਜਾ ਕੇ ਇੱਕ ਜਨਤਕ ਲਾਮਬੰਦੀ ਦਾ ਜਿਹੜਾ ਮਾਹੌਲ ਆ ਉਹ ਸਿਰਜਾਂਗੇ ਤੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਿ ਉਹ ਜਿਹੜੇ ਇਹ ਕਾਨੂੰਨ ਲਾਗੂ ਕਰ ਰਹੀ ਆ ਤੇ ਸੰਘਰਸ਼ੀ ਲੋਕਾਂ ਦੇ ਉੱਤੇ ਜ਼ੁਲਮ ਕਰ ਰਹੀ ਆ, ਉਹ ਉਹਨੂੰ ਬੰਦ ਕਰਨਾ ਪਵੇਗਾ ਤੇ ਕਾਨੂੰਨ ਵਾਪਸ ਲੈਣੇ ਪੈਣਗੇ।